ਮਾਡਲ ਦੋ ਹਜ਼ਾਰ ਦੋ ਆ ਬਈ?
ਹਾਂ ਜੀ, ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਮਾਡਲ ਹੈ, ਸਵਰਾਜ ਸੱਤ ਸੌ ਚੁਤਾਲੀ ਹੈ।
ਪਹਿਲੀ ਪਾਰਟੀ ਹੈ।
ਪਹਿਲੀ ਪਾਰਟੀ ਦੇ ਨਾਮ ਆ, ਕੰਡੀਸ਼ਨ ਤਾਂ ਇਹ ਸਾਰੇ ਓਰੀਜਨਲ ਹੈ।
ਸਾਰਾ ਓਰੀਜਨਲ।
ਬਈ ਟਾਇਰਾਂ ਦੀ ਕੀ ਕੰਡੀਸ਼ਨ ਹੋਊ, ਐਂ ਦੱਸ ਗੁਰਪਾਲ ਜੀ।
ਟਾਇਰ ਇਹਦੇ ਮੂਹਰਲੇ ਹੈਗੇ ਜੀ ਅੱਧੋ ਵੱਧ, ਪਿਛਲੇ ਪੰਤਾਲੀ ਪੈਸੇ ਨੇ।
ਮਗਰਲੇ ਟਾਇਰ ਪੰਤਾਲੀ ਪੈਸੇ ਨੇ, ਮੂਹਰਲੇ ਅੱਧਿਆਂ ਤੋਂ ਵੱਧ ਨੇ, ਪਚਵੰਜਾ ਕੁ ਪੈਸੇ ਨੇ, ਐਂ ਲਾ ਲਓ।
ਹਾਂ ਜੀ, ਹਾਂ ਜੀ, ਹਾਂ ਜੀ।
ਹਨਾ ਧਰਮੇ, ਰੇਸ ਰੂਸ ਵਾਲੀ ਸੀਲ ਸਾਰੀ ਇਹਦੀ ਉਹ ਵੀ ਉਵੇਂ ਖੜੀ ਹੈ। ਇਹ ਕਿਰਲੋਸਕਰ ਇੰਜਣ ਦੇ ਵਿੱਚ ਹੈ। ਗਾਰੰਟੀ ਟਰੈਕਟਰ ਦੀ ਬਈ ਪੂਰੀ ਹੈ ਇਹਦੀ?
ਪੂਰੀ ਫੁੱਲ ਗਾਰੰਟੀ ਹੈ, ਜਮਾ ਸਿਰੇ ਦਾ।
ਚੱਲ ਚੱਲਾ ਵੀ ਤਾਂ ਪੂਰਾ ਓਕੇ ਆ। ਆਹ ਦਿਖਾਈ ਧਰਮੇ ਸ਼ੋਅ ਤੋਂ।
ਟਰੈਕਟਰ ਦਾ ਨਾ ਗੇਅਰ ਨਾ ਟੂਪਾਂ ਕੁਛ ਨਹੀਂ ਖੁੱਲਿਆ, ਮਰਗਾੜ ਦਿਖਾ ਸੱਤਾਂ ਸੁੱਤਾਂ ਤੋਂ।
ਆ ਆ ਆ ਵੀ ਇਹਦੀ ਸੀਲ ਜੀ ਦਿਖਾ ਦੇ, ਕਿੱਥੇ ਹੈ?
ਗੇਅਰ ਖੁੱਲੇ ਨਹੀਂ ਟਰੈਕਟਰ ਦਾ।
ਆਹ ਕਰਾ ਚੱਕ ਲੈ, ਦੇਖ ਕਿਉਂ ਆ ਮਗਰਾੜ ਦਿਖਾਈ।
ਮਰਗਾੜ ਉੱਪਰੋਂ ਦਿਖਾ ਲੈ, ਉੱਪਰ ਪੰਦਰਾਂ ਮਾਡਲ ਦੇ ਨਹੀਂ ਰੰਗ ਰਹਿੰਦਾ ਟਰੈਕਟਰ ਦੇ।
ਦੇਖ ਕਿੰਨੇ ਨਵੇਂ ਪਏ ਨੇ। ਆਹ ਟਿਊਬਾਂ ਤੇ ਚੱਕਰ ਦੇ, ਹਾਲੇ ਤੱਕ ਟਿਊਬਾਂ ਵੀ ਨਹੀਂ ਖੁੱਲੀਆਂ ਹੋਈਆਂ ਦੇਖ।
ਬੜਾ ਚੰਗਾ ਟਰੈਕਟਰ ਆ। ਨਹੀਂ ਖੁੱਲੀਆਂ ਨਹੀਂ ਹੈਗੀਆਂ।
ਹੂੰ ਕੁੱਲ ਮਿਲਾ ਕੇ ਪੂਰਾ ਚੰਗਾ ਟਰੈਕਟਰ ਇਹ ਹੈ ਤੇ ਦੋ ਹਜ਼ਾਰ ਦੋ ਮਾਡਲ ਹੈ, ਪੰਜਾਬ ਨੰਬਰ ਆ, ਫਸਟ ਪਾਰਟੀ ਹੈ ਬਈ, ਹਨਾ?
ਹਾਂਜੀ ਹਾਂ, ਇਹ ਵੀ ਫਸਟ ਆ ਜੀ।
ਹਾਂ, ਰਿਮਾ ਰੋਮਾ ਦਾ ਟਰੈਕਟਰ ਵੀ ਪੂਰਾ ਸਾਫ਼ ਪਿਆ। ਜੇ ਕਿਸੇ ਸੱਜਣ ਨੇ ਖਰੀਦਣਾ, ਪਿੰਡ ਫਰਵਾਹੀ ਦੇ ਵਿੱਚ ਖੜਾ, ਗੁਰਪਾਲ ਬਾਈ ਦੇ ਘਰੇ ਖੜਾ। ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ ਤੇ ਰੇਟ ਦੱਸਣ ਲੱਗਿਆ, ਜਾਇਜ਼ ਜਾਇਜ਼ ਰੇਟ ਦੱਸੀ ਬਾਈ।
ਰੇਟ ਦੋ ਨੱਬੇ, ਦੋ ਪਝੱਤਰ ਦਾ ਦੇ ਦਾਂਗੇ।
ਦੋ ਲੱਖ ਤੇ ਪਝੱਤਰ ਹਜ਼ਾਰ ਦੇ ਵਿੱਚੋਂ ਵੀ ਮਾਣ ਤਾਣ ਹੋ ਜੂ ਮਿੱਤਰੋ, ਫਟਾਫਟ ਸੰਪਰਕ ਕਰ ਲਓ ਜੇ ਕੋਈ ਸੱਜਣ ਸਵਰਾਜ ਸੱਤ ਸੌ ਚੁਤਾਲੀ ਲੈਣ ਦਾ ਚਾਹਵਾਨ ਹੈ।